ਆਹ ਕੱਛਾ ਖੋ ਗਿਆ, ਬੰਦੇ ਨੂੰ ਨੀਂਦ ਨਹੀਂ ਆਈ ਸਾਰੀ ਰਾਤ।
ਗੈਲੈਕਸੀ।
ਕੱਛਾ ਦੇਖੋ ਜੀ। ਦੇਵਣਾ ਭੈਣ ਚੋਦ, ਚੱਲ। ਹੈਂ?
ਦਰਸ਼ਕਾਂ ਨੂੰ ਦੱਸ ਵੀ ਹੁਣ ਆਪਾਂ ਕਿਹੜੀ ਪੌੜੀ ਤੇ ਨਹਾਉਣ ਚੱਲਾਂਗੇ?
ਗੰਗਾ ਦੀ ਪੌੜੀ।
ਗੰਗਾ ਦੀ ਪੌੜੀ ਤੇ ਨਹਾਉਣ ਜਾ ਰਹੇ ਆ ਬਈ ਅਸੀਂ। ਆਹ ਲੈ ਰਹੇ ਨੇ ਨਜ਼ਾਰੇ ਭਾਈ ਓਏ। ਆ ਬਹਿ ਗਿਆ ਸਮਾਧੀ ਲਾ ਕੇ। ਸਤਿ ਸ੍ਰੀ ਅਕਾਲ ਜੀ। ਆਏਂ ਕਹੇ ਪਹਿਲਾਂ।
ਕਹਿ ਤੂੰ।
ਅੱਜ ਦੇ ਬਲੌਗ ਦੀ ਸ਼ੁਰੂਆਤ ਆ ਜਿਹੜੀ, ਤੂੰ ਐਂ ਕਰਨੀ ਕਿੱਥੋਂ? ਸਿੱਧਾ ਨਹਾਉਣ ਤੋਂ?
ਸਿੱਧਾ ਨਹਾਉਣ।
ਕਿੱਥੇ ਜਾਣਾ ਹੁਣ? ਦੱਸ ਦਰਸ਼ਕਾਂ ਨੂੰ।
ਹੁਣ ਅਸੀਂ ਜਾਵਾਂਗੇ ਜੀ ਗੰਗਾ ਮਈਆ ਚ ਨਹਾਉਣ।
ਹਾਂ।
ਸਾਰੇ ਇਸ਼ਨਾਨ ਕਰਕੇ ਇਹ ਤੋਂ ਬਾਅਦ ਚ ਅਸੀਂ ਨੇ ਪੂਰਾ ਜ਼ੋਰ ਲਾਉਣਾਗਾ। ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰੋ ਸਾਰੇ ਜਾਣੇ।
ਚੈਨਲ ਨੂੰ।
ਘੰਟੀ ਜੀ ਦਬਾਓ।
ਹਾਂ, ਬੈਲ ਆਈਕਨ।
ਦੇਖਾਂਗੇ। ਓਏ ਹਾਈਪ ਮਾਰ ਦਿਓ ਇੱਕ ਸਾਰੇ ਜਾਣੇ ਬਾਈ।
ਹਾਈਪ ਦਾ ਆਪਸ਼ਨ।
ਹਾਈਪ ਮਾਰ ਕੇ ਤੁਹਾਡੇ ਕੋਲੇ ਪੈਸੇ ਆਉਣਗੇ, ਜੋ ਸਾਡਾ 4 ਲੱਖ ਹੋ ਗਿਆ। ਕੱਲੇ ਕੱਲੇ ਨੂੰ ਪੈਸੇ ਜਾਣਗੇ ਜਿਹੜੇ ਨੇ ਹਾਈਪ ਮਾਰੀ।
ਪੰਡਾਂ ਭਰ ਭਰ ਕੇ, ਭਰ ਭਰ ਕੇ ਪੈਸੇ ਦੇਵਾਂਗੇ, ਪੰਡਾਂ ਭਰ ਭਰ।
ਜਿਹੜੇ ਨੇ ਪੈਸੇ ਲੈ ਕੇ ਜਾਣੇ ਨੇਗੇ, ਮੰਡੀ ਚ ਆ ਜਿਓ ਉੱਥੇ ਪੰਕਜ ਕੇ ਪਿੰਡ ਛਾਜਲੀ, ਬੋਰੀ ਗੱਟੇ ਭਰ ਕੇ ਰੱਖ ਕੇ।
ਹਾਂ, ਉੱਥੇ ਜਾ ਕੇ ਲੈ ਜਾਓ ਪੈਸੇ।
ਆਹ ਕੱਛਾ ਕਹਿੰਦੇ ਇਹਨੇ ਅਮਰੀਕਾ ਤੋਂ ਮੰਗਾਇਆ। ਗੱਲ ਆਹ ਕੱਛਾ ਖੋ ਗਿਆ, ਬੰਦੇ ਨੂੰ ਨੀਂਦ ਨਹੀਂ ਆਈ ਸਾਰੀ ਰਾਤ।
ਗੈਲੈਕਸੀ।
ਕੱਛਾ ਦੇਖੋ ਜੀ।
ਲੈ ਚਲੋ ਯਾਰ ਫਿਰ।
ਕਿਹੜੀ ਕਿਰਚ ਨੇ ਦੇ ਕੱਪੜੇ ਦਿਖਾਉਣਾ।
ਜਾ। ਕਿਹੜੀ ਕਿਰਚ ਨੇ ਦੇ ਕੱਪੜੇ ਦਿਖਾ ਮੁੰਡੇ ਦੇ।
ਮੇਰਾ ਬੈਗ ਚੱਕ ਕੇ ਲਈ। ਆਹ ਦੇਖ, ਲੋਕਾਂ ਦੇ ਬੈਗ ਦਿਖਾਓ ਜੀ।
ਹਾਂ।
ਲੋਕਾਂ ਦੇ ਬੈਗ ਐਡੇ ਐਡੇ ਨੇ।
ਜੀ ਚ ਕੱਪੜੇ ਨੇ।
ਆਹ ਬੰਦੇ ਨੇ ਸੌਂ ਖਵਾ ਲੈਣ ਨੂੰ। ਆਹ ਦੇਖੋ, ਖੋਲ ਕੇ ਦਿਖਾਉਣੇ ਆ। ਓਨਲੀ ਆਹ ਦੇਖੋ, ਇੱਕ ਕੱਛਾ। ਆਹ ਦੇਖੋ, ਦੋ ਕੱਛੇ ਬਸ।
ਸਪੈਸ਼ਲ ਬਈ ਆਹ ਚੀਜ਼ਾਂ ਦੇਖੋ, ਚੈਨਲ ਵਾਸਤੇ ਕਰਨੀਆਂ ਪੈ ਰਹੀਆਂ ਨੇ। ਆਹ ਪੈਂਫਲੇਟ ਬਣਵਾ ਕੇ ਲਿਆਏਂਗੇ ਬਾਈ 1000 2000 ਦਾ। ਦੇਖ ਸਕਦੇ ਹੋ, ਸਬਸਕ੍ਰਾਈਬ, ਬੈਲ ਆਈਕਨ ਦਬਾ ਦਿਓ, Pankaj Boxer Vlogs, ਤੇ ਨਾਲ ਆਹ ਕਾਰਡ ਵੀ ਛਪਾਏ ਨੇ। ਆਹ ਦੇਖ ਸਕਦੇ ਹੋ, ਬਹੁਤ ਜ਼ੋਰ ਲੱਗਿਆ ਹੋਇਆ ਮੁੰਡਿਆਂ ਦਾ। ਕੱਲੇ ਕੱਲੇ ਬੰਦੇ ਨੂੰ ਘੇਰ ਕੇ ਕਿਡਨੈਪ ਹੀ ਕਰ ਲੈਂਦੇ ਨੇ ਬੰਦੇ ਨੂੰ।
ਨਵਾਂ ਡਰਾਈਵਰ ਲਿਆਂਦਾ। ਇਹ ਦੇਖੋ ਜੀ, ਕਾਪੀ ਲਾ ਲਓ। ਓਏ ਓਏ, ਚੱਕ ਦੇ ਦੀ ਭੈਣ ਦੀ।
ਓ ਗਾਲ ਨਹੀਂ ਕੱਢਣੀ। ਆਪਣੇ ਨਾਲ ਇੱਕ ਜਮੀ ਬੇਭਾਗ ਆਇਆ ਹੋਇਆ ਬਈ, ਆਹ ਖੱਚਰ ਖੜਾ ਗਾ, ਕਹਿੰਦਾ ਘੋੜੀ ਐ। ਆਹ ਬੰਦਾ ਕਹਿੰਦਾ ਘੋੜੀ ਐ। ਦੱਸ ਕਿਹੜੀ ਘੋੜੀ ਉੱਤੇ ਕਾਠੀ ਪਾ ਲਈਏ, ਬਹਿ ਜਾ ਓਏ ਝੋਟਿਆ।
ਪੌੜ ਪਾਏ ਹੋਏ ਨੇ।
ਤੇਰੇ ਸਦਕੇ ਆ ਖਿੱਚਦਾ ਚੱਲੇ ਨਹੀਂ ਰਹੀ।
ਪੌੜ ਕੱਢਦੇ ਪੌੜ।
ਇਹਦਾ ਕਰ ਅੱਡੀ ਮਾਰ ਬੱਖੀ ਚ।
ਓਏ ਪੌੜ ਪਾਰ ਖੇਣੇ ਖਸਮਾ।
ਮੇਰੀ ਓਏ ਖੁਸ਼ੀ, ਓਏ ਕੋੜੀਆ ਕੇ ਖੱਚਰ ਆਏ।
ਟੱਟੂ ਆ ਬੈਣ ਕਾ।
ਟੱਟੂ ਆ ਤੇਰੇ ਦਾ।
ਗਿਆਨੀ ਉਰੇ ਆ।
ਬੰਦੇ ਬੁਲਾ ਲਏ ਬਈ ਸਪੈਸ਼ਲ, ਕਹਿੰਦਾ ਇਹਦੇ ਪੈਰ ਜੇ ਖੋਲ ਕੇ ਕਹਿੰਦਾ ਭਜਾਊਂਗਾ ਇਹਨੂੰ। ਆ ਆ ਗਏ, ਕੈਮਰੇ 'ਚ ਕੈਦ ਹੋ ਰਿਹਾ। ਜੇ ਅਗਲਾ ਆ ਗਿਆ ਵੀ ਮੇਰੀ ਭਾਈ ਘੋੜੀ ਭਜਾਤੀ, ਸੋਡਾ ਨਾਂ ਲਵਾਂਗੇ।
ਇਹਨੂੰ ਇੱਥੋਂ ਫੜ ਕੇ ਰੱਖਿਓ ਬਸ, ਅੱਗੇ ਭੱਜੂ ਭੈਣ ਚੋਦੀ ਦਾ ਨਸ਼ਾ ਨਹੀਂ ਮੋੜ ਨੂੰ ਮੈਂ।
ਭੱਜਣ ਲੱਗੀ। ਬਸ ਬਸ।
ਮੋਗ ਚੜ ਗਈ ਮੋਗ ਦੀ।
ਇਹ ਲੈ ਦਲੱਤਾ ਲਾਊ ਇਹਦੇ। ਉਹ ਖੋਲਤੇ ਹੋਏ ਪੈਰ, ਇਹ ਲੈ।
ਫੜ ਕੇ ਰੱਖ, ਅੱਗੇ ਨਹੀਂ ਤੋਰੂ। ਔਰ ਅੱਗੇ ਤੋਰੀ ਆਈ ਯਾਰ, ਅੱਗੇ ਅੱਗੇ ਸਾਈਡ ਤੇ।
ਓਏ ਉਹ ਡਿੱਗੂ ਅੱਜ ਆ। ਚੱਪਲਾਂ ਦੇ, ਚੱਪਲਾਂ ਦੇ ਛੇਤੀ ਇਹਦੇ ਮਗਰ। ਓਏ ਹਰੇਕ ਚ ਟੋਨ ਲਾਉਣੀ ਪਊ, ਭੈਣ ਚੋ ਗਾਲਾਂ ਹੀ ਦੇਈ ਜਾਂਦਾ।
ਚੱਲ ਅੱਗੇ ਤੋਰ।
ਆ ਜਾਂਦਾ ਓਏ ਜਿਉਣਾ ਮੋੜਾ। ਓਏ ਇੱਧਰ ਲੈ, ਛਾਲ ਚਕਾ ਦੇ ਓਏ।
ਪਰੇ ਹੋਲਾ, ਛੱਡ ਤੇ ਛੱਡ ਦੇ। ਚੱਲ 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 ਪੁੱਤ, ਇੱਧਰ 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 ਇੱਧਰ। ਲੈ ਉਹ ਮੁੜਦੀ ਨਹੀਂ। ਲੈ ਪਰੇ ਹੋਲਾ, ਭਜਾ ਕੇ ਦਿਖਾਉਣਾ।
ਚੱਲ।
ਦੇਖ ਤਾਂ ਦੇਵੇਂ ਨਾ ਭੈਣ ਚੋਦੀ, ਚੱਲ ਹੈਂ।
ਖੀਰੇ ਖਵਾਏ ਹੋਏ ਨੇ।
ਇੱਧਰ ਲਿਆਉਂਗਾ, ਇੱਧਰ ਨੂੰ।
ਓਏ ਮੋੜ ਮੋੜ, ਬੈਕ ਗੇਅਰ ਪਾ ਦੇ।
ਉਹ ਬਈ ਉਹ ਸਾਰੇ ਦੇਖਣ ਲੱਗ ਰਹੀ।
ਓਏ ਓਏ ਦਰਸ਼ਕ ਆਉਣ ਆ ਨੇ ਬਾਈ ਪੂਰੇ ਆ ਤੇਰੇ ਸਾਥ ਕੇ। ਓਏ ਆ ਆ ਪੋਏ ਠੀਕ ਨੇ।
ਮੰਨਦਾ ਹੈ? ਬੜੀਆਂ ਬੜੀਆਂ ਘੋੜੀਆਂ ਆਪਾਂ ਹਿਸਾਬ ਚ ਕਰੀਆਂ ਹੋਈਆਂ ਨੇ ਪੰਕਜ।
ਓਏ ਤੈਨੂੰ ਸਾਰੇ ਦੇਖਣ ਲੱਗ ਰਹੇ ਨੇ ਉਹਦੇ ਦਰਸ਼ਕ ਉਧਰ ਤੇਰੇ ਸਾਥ ਕੇ। ਲਓ ਜੀ, ਅਸੀਂ ਚੱਲੇ ਆ ਅਗਰਸੈਨ ਘਾਟ ਦੇ।
ਹੱਥ ਛੱਡ ਕੇ ਜਾ ਰਹੇ।
ਕੀਲੀ ਪੂਰੀ ਕੀਲੀ।
ਇੱਧਰ ਨੂੰ ਫੜ ਕੇ।
ਲੈ ਮੋੜ ਮੋੜ।
ਓਏ ਆ ਜਾ, ਇਹ ਕੀ ਖਾਂਦੀ ਹੈ? ਇੱਧਰ ਨੂੰ ਮੋੜ ਦੇ।
ਆ ਯਾਰ ਮੋੜਨ ਵਾਲਾ ਗੇਅਰ ਹੈ ਨਹੀਂ ਇਹਦੇ।
ਓਏ ਇਹਦੇ ਮੂੰਹ ਚ ਪਾਇਆ ਹੁੰਦਾ ਉਹ।
ਲੈ ਭਜਾ ਮਾੜਾ ਜਿਹਾ, ਬਲੌਗ ਬਣਾਵਾਂਗੇ। ਭਜਾ ਮਾੜਾ ਜਿਹਾ, ਖਿੱਚ ਖਿੱਚ ਮਾੜਾ ਜਿਹਾ। ਖਿੱਚ।
ਚੱਲ ਚੱਲ ਪੁੱਤ, ਚੱਲ ਦੌੜ ਦੌੜ।
ਜਿਉਣਾ ਮੋੜ ਘੋੜੀ ਦੇ ਫਰਾਰ ਹੋ ਗਏ। ਉਹ ਤੇਰੀ ਇੰਨਾ ਕੁੱਟ ਓਏ ਵਿਚਾਰੀ ਨੂੰ, ਉਹ ਡਰੀ ਜਾਂਦੇ ਨੇ।
ਬਸ ਪੁੱਤ ਬਸ।
ਲੈ ਬੰਨ ਪੈਰ ਬੰਨ ਦੇ, ਦਲੱਤਾਂ ਨਾ ਮਾਰੇ ਓਏ।
ਉਹ ਕੁਛ ਨਹੀਂ ਕਹਿੰਦੀ, ਮੂੰਹ ਦਾ ਹੱਥ ਨਾਲ। ਬਸ ਬਸ ਬਸ।
ਪਿੱਛੇ ਨਾ ਖੜੇ ਉਹਦੇ।
ਚੂੜੀ ਵੱਢ ਲੋ, ਇਹਦੇ ਲੱਤ ਮਾਰੂਗੀ। ਲੈ ਲੱਤ ਮਾਰ ਲਈ।
ਪਾਉਣਾ ਆਉਂਦਾ ਪੌੜੇ ਜਾ ਇਹ।
ਵਾਹ ਓਏ ਤੇਰੇ ਪੰਕਜ ਗੱਲਾਂ ਕਹੀਆਂ ਅੱਪਲ ਪਾ ਕੇ ਲਿਆ ਇਹਨੂੰ, ਹੁਣ ਝੂਟੀ ਤਾਂ ਲੈ ਲਈ ਤੈਨੇ।
ਪਰ ਉਹ ਲੱਤ ਵੀ ਮਾਰਦੀ ਆ ਕਈ ਵਾਰ ਇਹ।
ਪਿਛਲੀ ਮਾਰ ਦਿੰਦੀ ਆ, ਮੂਰਲੀ ਨਹੀਂ ਮਾਰਦੀ। ਜਾ ਪੁੱਤ।
ਚੱਲ ਪੁੱਤ ਕਿਹੜਾ
ਪੱਪੀ ਲੈ ਲਈ।
ਕੱਛੇ ਵੇਚਣ ਆ ਰਿਹਾ ਭਾਈ ਹਰਜਸ। ਹੈ ਓਏ, ਕੱਛੇ ਵੇਚਣ ਆਏ ਉਰੇ?
ਨਾ ਦਿਖਾਓ ਜੀ।
ਕਰਾਓ ਚੈੱਕ।
ਆਹਾਂ।
ਫਿੱਟ ਨਹੀਂ ਹੈਗਾ। ਆਹ ਘੰਟਾ ਓਏ।
ਹਲ ਡਿਸਾਈਡ ਕਰਦੇ ਆ।
ਹੈਂ? ਹਾਂ।
ਆ ਕੀ ਹੈ ਹੁਣ ਤੂੰ?
ਪੰਜ ਕੱਛੇ ਓਏ।
ਉਹਦੀ ਭੈਣ ਚੋਦਾ ਦੋਨੇ।
ਤੇਰੇ ਸਦਕੇ ਸ਼ੇਰ ਵਾਲਾ।
ਆ ਤੇਰੇ ਸਦਕੇ। ਆ ਕੱਛਾ ਦਾ ਨਾ ਮੋਟਰ ਮੋਟਰ ਤੇ ਪਾਇਆ ਕਰੂ, ਮੋਟਰ ਤੇ ਮੱਕਾ ਲਾਉ।
ਐਨ ਓਕੇ ਆ ਓਏ।
ਹੁਣ ਪੱਕ ਜਾਏ ਨਾ ਸੱਚ।
ਠੀਕ ਹੈ। ਓਏ ਪਰਲਾ ਦੇਖ, ਉਹਦੇ ਪ੍ਰਿੰਟਡ ਵੀ ਹੈਗਾ।
ਇਹ ਜੇ ਪ੍ਰਿੰਟਰ ਦਾ ਹੁਣ ਆ ਦੇਖ।
ਹਾਂ।
ਆ ਦੇਖ।
ਐਡੀਡਾਸ ਤੇ ਚੋਂ ਆਹ ਤਾਂ ਯਾਰ ਜੋਲੀ ਜਿਹਾ ਲੱਗਦਾ ਟੈਗ ਆ, ਐਡੀਡਾਸ ਵਾਲਾ ਪਾਲਾ।
ਆ ਪਰ ਮਿੱਟੀ ਵੱਜਿਆ ਤਾਂ ਨਹੀਂ ਫਿਰ ਤਾਂ ਨਹੀਂ ਵੱਜਿਆ ਕੱਛਾ? ਆਹ ਕੱਛਾ ਆ ਲੈ, ਚਿੱਟਾ ਕੱਛਾ ਤੇਰਾ।
ਉਹ ਤਾਂ ਮੇਰਾ।
ਓਏ ਦੋ ਇੱਕੋ ਜਣੇ ਇਹਨਾਂ ਦੇ, ਇੱਕ ਉਹਦੇ ਕੋਲ, ਇੱਕ ਉਹਦੇ ਕੋਲ ਆ।
ਬਸ ਠੀਕ ਹੈ। ਗਾਸਤਾ ਬਾਈ ਰੀਚ ਗਾਸਤਾ ਆ। ਸ਼ਰਟ ਆਪਾਂ ਨਵੀਂ ਲੈ ਦੀ ਗੱਲ ਹੋਊ।
ਹਾਂ।
ਪੁੱਛ ਲਓ ਕਿਸੇ ਨੂੰ ਜੇ ਕਿਸੇ ਦੀ ਗਾਸੀ ਹੋਏ। ਆ ਤੇਰੀ ਸ਼ਰਟ ਗਾਸੀ ਹੈ?
ਨਾ, ਇਹ ਬੋਲੂ ਜਾਪੜੇ ਖਾਊ।
ਜੇ ਬੋਲੂਗਾ ਇੰਜਣ ਉਤਰਾ ਜਾਂ ਕਿਸੇ ਨੂੰ ਕਹਿੰਦਾ ਵੀ ਖੁਸ਼ੀ ਨੇ ਮੇਰੀ ਸ਼ਰਟ ਦੱਬ ਲਈ। ਠੀਕ ਹੈ। ਨਲੀ ਨਲੀ।
ਆਪਾਂ ਜਾ ਰਹੇ ਹਾਂ ਜੀ ਹਰਕੀ ਪੌੜੀ ਤੇ ਇਸ਼ਨਾਨ ਕਰਨ, ਕਿਉਂਕਿ ਜਿੰਨੇ ਵੀ ਕਾਵੜੀਏ ਕਾਵੜ ਲੈਣ ਆਉਂਦੇ ਆ, ਉਹਨਾਂ ਨੂੰ ਇੱਕ ਵਾਰ ਹਰਕੀ ਪੌੜੀ ਤੇ ਇਸ਼ਨਾਨ ਕਰਾਉਣਾ ਜ਼ਰੂਰੀ ਹੁੰਦਾ। ਉਸ ਤੋਂ ਬਾਅਦ ਬਾਕੀ ਆਪਾਂ ਜਾਮ ਦੇਖਾਂਗੇ ਸ਼ਾਮ ਨੂੰ ਹਨਾ। ਹੁਣ ਤਾਂ ਸਾਡੀ ਸਲਾਹ ਗਈ ਵੀ ਅੱਜ ਸ਼ਾਮ ਨੂੰ ਚੱਕ ਲਈਏ ਕਾਵੜ। ਬਾਕੀ ਜਾਮ ਤੇ ਅਜੇ ਤਾਂ ਗੱਡੀ ਸਾਡੀ ਟਾਈਮ ਨਾਲ ਨਿਕਲ ਗਈ, ਤਾਂ ਅਸੀਂ ਅੱਜ ਰਾਤ ਨੂੰ ਚੱਕ ਲਾਂਗੇ ਕਾਵੜ। ਜੇ ਜਾਮ ਜ਼ਿਆਦਾ ਹੋਇਆ ਫਿਰ ਅਸੀਂ ਸਵੇਰੇ ਟਾਈਮ ਨਾਲ ਹੀ ਕਾਵੜ ਚੱਕ ਕੇ ਨਿਕਲ ਜਾਂਗੇ ਪਿੰਡ ਵੱਲ ਨੂੰ। ਜਿੰਨੀ ਵੀ ਝੂਲਾ ਕਾਵੜ ਦੀ ਉਹ ਸਾਰੀ ਜਾ ਚੁੱਕੀ ਆ ਤੇ ਹੁਣ ਜਿਹੜੀ ਕਾਵੜ ਰਹਿ ਗਈ ਉਹ ਰਹਿ ਗਈ ਡਾਕ ਕਾਵੜ। ਮਤਲਬ ਜ਼ਿਆਦੇ ਪੰਜਾਬ ਰਹਿ ਗਿਆ, ਜਿਹੜੇ ਨੇੜੇ ਨੇੜੇ ਦੇ ਏਰੀਏ ਨੇ, ਪੰਜਾਬ, ਹਰਿਆਣਾ, ਯੂਪੀ, ਡਾਕ ਕਾਵੜ ਵਾਲੇ। ਜੀ ਦਰਸ਼ਕਾਂ ਨੂੰ ਦੱਸ ਵੀ ਹੁਣ ਆਪਾਂ ਕਿਹੜੀ ਪੌੜੀ ਤੇ ਨਹਾਉਣ ਚੱਲਾਂਗੇ?
ਗੰਗਾ ਦੀ ਪੌੜੀ।
ਗੰਗਾ ਦੀ ਪੌੜੀ ਤੇ ਨਹਾਉਣ ਜਾ ਰਹੇ ਹਾਂ ਬਈ ਅਸੀਂ। ਇਸ਼ਨਾਨ ਕਰਕੇ ਆਵਾਂਗੇ, ਠੀਕ ਹੈ, ਗੰਗਾ ਦੀ ਪੌੜੀ ਤੇ।
ਡਾਕੂ ਮੰਗਲ ਸਿੰਘ। ਓਏ ਯਾਰ ਮੇਰੀ ਗੱਲ ਸੁਣ, ਆ ਦੇਖੀ ਦੁਨੀਆ ਇਕੱਠ।
ਲਓ ਜੀ, ਹਰ ਕੀ ਪੌੜੀ ਤੇ ਪਹੁੰਚ ਚੁੱਕੇ ਆਪਾਂ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰਸ਼ ਹੈ। ਪੈਰ ਧਰਨ ਨੂੰ ਥਾਂ ਨਹੀਂ ਹੈਗੀ। ਐਂ ਲੱਗਦਾ ਜਿਵੇਂ ਸਾਰੀ ਦੁਨੀਆ ਇੱਧਰ ਹੀ ਤੁਰੀ ਫਿਰਦੀ ਹੈ। ਜਿੱਧਰ ਨਿਗਾਹ ਮਾਰੋਗੇ ਤੁਹਾਨੂੰ ਰਸ਼ ਹੀ ਚਮਕੂ। ਆਹ ਪੁਲ ਦੇਖ ਲਓ। ਆਹ ਦੇਖ ਸਕਦੇ ਹੋ ਬਈ, ਸਾਰੀ ਦੁਨੀਆ ਹੀ ਉਰੇ ਪਹੁੰਚੀ ਹੋਈ ਹੈ। ਪੰਡਤ ਜੀ।
यात्री चलते रहे, रास्ते में खड़े न रहे, आगे बढ़ते रहे, रास्ता खाली रखें। गंगा घाटों पर अनावश्यक रूप से भीड़ इकट्ठी ना करें।
ਮੇਰੀ ਗੱਲ ਸੁਣਾ, ਓ ਚੱਲੇਗਾ ਮੇਰੇ ਨਾਲ ਕਿ ਨਾ ਹੁਣ? ਤੂੰ ਮੈਨੂੰ ਰੱਸੀ ਫੜਾ, ਮੈਂ ਜਾਣਾ। ਤੂੰ ਜ਼ਮੀਰ ਹੋ ਕੇ ਤੂੰ ਆ ਜੀ, ਕੁਛ ਨਹੀਂ ਹੁੰਦਾ। ਲਓ ਜੀ, ਕਹਿੰਦੇ ਵੱਡੇ ਪੱਧਰ ਤੇ ਮੀਂਹ ਆ ਚੁੱਕਿਆ। ਕਿਵੇਂ ਆ? ਵਧੀਆ। ਕੀ ਜੈ। ਓ ਬਾਬਾ, ਬਾਬਾ। ਸੰਗ, ਸੰਗ, ਸੰਗ ਵਾਲੇ।
ਘੜੀਸ ਘੜੀਸਾ ਪਾ ਦੇ ਘੜੀਸੇ। ਆ ਲੈ ਰਹੇ ਨੇ ਨਜ਼ਾਰੇ ਭਾਈ ਓਏ। ਆ ਚੱਲਿਆ ਬਾਲ ਮਾਰਨ ਭਾਈ। ਆ ਬਹਿ ਗਿਆ ਸਮਾਧੀ ਲਾ ਕੇ। ਆ ਸਮਾਧੀ ਲਾ ਲਈ ਲੱਡੂ। ਆ ਜਾ, ਆ ਜਾ, ਉੱਠਿਆ। ਉਹ ਤੁਹਾਡੀ ਭਾਈ ਨੂੰ ਆ ਓਏ, ਜਾਦੂ ਜਾਦੂ। ਆ ਰਹੀ ਹੈ ਵੀਡੀਓ ਸਾਡੀ,
ਇੱਕ ਨੰਬਰ ਹੈ।
ਹਾਂਜੀ ਬਾਈ, ਅਸੀਂ ਗਏ ਸੀਗੇ ਅੱਜ ਇਸ਼ਨਾਨ ਕਰਨ ਹਰ ਕੀ ਪੌੜੀ ਤੇ ਹਨਾ, ਤੇ ਜਿੰਨੇ ਵੀ ਆਪਣੇ ਕਾਵੜੀਏ ਸੀ ਆਪਾਂ ਉਹਨਾਂ ਨੂੰ ਇਸ਼ਨਾਨ ਕਰਾਉਣ ਗਏ ਸੀ ਉੱਥੇ। ਉੱਥੇ ਆ ਗਿਆ ਬਈ ਸਾਨੂੰ ਮੀਂਹ ਬਹੁਤ ਜ਼ਿਆਦਾ, ਜਿਹਦੇ ਨਾਲ ਆਪਣੇ ਫੋਨ ਸਾਰੇ ਭਿੱਜ ਗਏ। ਚੱਲ ਆਪਣੇ ਵਾਲਾ ਵਾਟਰਪ੍ਰੂਫ ਸੀਗਾ, ਆਪਾਂ ਵੀਡੀਓ ਬਣਾਈ ਗਏ ਜਿੰਨੀਆਂ ਕੁ ਕਲਿੱਪਾਂ ਬਣੀਆਂ। ਉਹ ਤੋਂ ਬਾਅਦ ਮੇਰੇ ਵਾਲਾ ਫੋਨ ਵੀ ਬੰਦ ਹੋ ਗਿਆ। ਉੱਥੋਂ ਕਾਵੜ ਲੈ ਕੇ ਅਸੀਂ ਵਾਪਸ ਆ ਗਏ ਗੱਡੀ ਕੋਲ। ਜਦੋਂ ਗੱਡੀ ਕੋਲ ਆਏ, ਗੱਡੀ ਦਾ ਬਾਈ ਸਵੀਮਿੰਗ ਪੂਲ ਬਣਿਆ ਪਿਆ ਸੀ। ਸਾਡੇ ਬੈਗ ਤਰਦੇ ਫਿਰਦੇ ਸੀ, ਇੰਨਾ ਕੁ ਪਾਣੀ ਚੜ੍ਹ ਗਿਆ ਉਹ 'ਚ। ਗੱਦੇ ਗੁੱਦੇ ਜਿਹੜੇ ਜਿਹਦੇ ਅਸੀਂ ਪੈਂਦੇ ਸੀਗੇ, ਰੱਖ ਕੇ ਲਿਆਏ ਸੀ, ਸਾਰੇ ਭਿੱਜ ਗਏ। ਤੇ ਇੱਕ ਮੇਨ ਗੱਲ, ਜਿਹੜਾ ਸਾਡਾ ਡੀਜੇ ਸਿਸਟਮ ਸੀ, ਮਿਊਜ਼ਿਕ ਸਿਸਟਮ, ਸਾਰੇ 'ਚ ਪਾਣੀ ਪੈ ਗਿਆ, ਜਿਹਦੇ ਕਰਕੇ ਅਸੀਂ ਉਹਨੂੰ ਚਲਾ ਨਹੀਂ ਸਕਦੇ। ਤਾਰਾਂ ਤੂਰਾਂ ਸਭ ਭਿੱਜ ਗਈਆਂ। ਹੁਣ ਅੱਜ ਆਪਾਂ ਗੱਡੀ ਆ ਜਿਹੜੀ ਆਪਾਂ ਜਾਮ ਦੇ ਵਿੱਚ ਵਾੜ ਦਾਂਗੇ। ਹੁਣ ਇਹ ਤੋਂ ਬਾਅਦ ਗੱਡੀ ਵਾਲੇ ਜਿਹੜੇ 10 ਬੰਦੇ ਨੇ ਉਹ ਆਪਣੇ ਚੱਲ ਪੈਣਗੇ ਤੇ ਮੈਂ ਤੇ ਓਮ ਰਹਿ ਗਏ। ਅਸੀਂ ਦੋਨਾਂ ਨੇ ਸਵੇਰੇ ਕਾਵੜ ਚੱਕਣੀ ਆ 5 ਵਜੇ। ਅਸੀਂ ਸਵੇਰੇ ਕਾਵੜ ਚੱਕ ਕੇ ਨਿਕਲ ਜਾਂਗੇ ਪਿੰਡ ਵੱਲ ਨੂੰ। ਵੀਡੀਓ ਦੇ ਨਾਲ ਬਾਈ ਬਣੇ ਰਹੋ ਤੇ ਜਿਹੜੀ ਆਪਾਂ ਯਾਤਰਾ ਸਟਾਰਟ ਕਰੀ ਹੋਈ ਆ, ਜਿੰਨੇ ਵੀ ਬਲੌਗ ਬਣਨਗੇ ਪਹਿਲੇ ਤੋਂ ਲੈ ਕੇ 5, 6 ਜਿੰਨੇ ਵੀ ਬਣਨਗੇ ਸਾਰੇ ਜ਼ਰੂਰ ਦੇਖਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਬਲੌਗ ਕਿੱਦਾਂ ਦਾ ਹੁੰਦਾ। ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਸ਼ੇਅਰ। ਬੋਲ ਜੈ ਬਾਬਾ ਜੀ। ਲਓ ਜੀ, ਜਿਹੜੀ ਆਪਣੀ ਕਾਵੜੀਆਂ ਦੀ ਗੱਡੀ ਆ, ਆਪਾਂ ਉਹਨਾਂ ਨੂੰ ਤੋਰ ਦਿਆਂਗੇ, ਉਹ ਉਰੋਂ ਨਿਕਲ ਜਾਣਗੇ ਟਾਈਮ ਨਾਲ, ਜਾਮ ਤੋਂ ਬਚ ਜਾਣਗੇ ਤੇ 20-30 ਕਿਲੋਮੀਟਰ ਤੇ ਜਾ ਕੇ ਉਹ ਸਟਾਪ ਮਾਰ ਲੈਣਗੇ। ਆਪਾਂ ਚੱਕ ਕੇ ਟਾਈਮ ਨਾਲ ਸਵੇਰੇ ਕਾਵੜ ਉਹਨਾਂ ਕੋਲ ਪਹੁੰਚ ਜਾਂਗੇ। 20-30 ਕਿਲੋਮੀਟਰ ਜਿੱਥੇ ਵੀ ਹੋਣਗੇ ਉਹ, ਉਹਨਾਂ ਨੂੰ ਤੋਰਦੇ ਆਂ, ਕਰਦੇ ਆਂ ਰਵਾਨਾ। ਚੰਗਾ ਬਈ ਮੁੰਡਿਓ, ਓਮ ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।